ਬੀਤੇ ਦੋ ਦਿਨ ਤੋਂ ਗੁਰਦਾਸਪੁਰ ਦੇ ਵਿੱਚ ਕੂੜੇ ਦੇ ਡੰਪ ਦਾ ਮਾਮਲਾ ਭਖ ਰਿਹਾ ਹੈ। ਲਗਾਤਾਰ ਵੱਖ-ਵੱਖ ਸਿਆਸੀ ਪਾਰਟੀਆਂ ਦੇ ਵੱਲੋਂ ਕੂੜੇ ਦੇ ਡੰਪ ਨੂੰ ਲੈ ਕੇ ਆਪੋ ਆਪਣੇ ਦਾਅਵੇ ਪੇਸ਼ ਕੀਤੇ ਜਾ ਰਹੇ ਨੇ, ਪਰ ਜੇਕਰ ਆਮ ਲੋਕਾਂ ਦੀ ਗੱਲ ਕਰੀਏ ਤਾਂ ਗੁਰਦਾਸਪੁਰ ਦੇ ਨਜ਼ਦੀਕ ਆਮ ਲੋਕ ਕੂੜੇ ਦੇ ਡੰਪ ਨੂੰ ਲੈ ਕੇ ਬੇਹੱਦ ਪਰੇਸ਼ਾਨ ਨਜ਼ਰ ਆ ਰਹੇ। ਜੇਕਰ ਗੱਲ ਕਰੀਏ ਖੈਰਾ ਕਲੋਨੀ ਦੇ ਲੋਕਾਂ ਦੀ ਤਾਂ ਫਿਰ ਗੁਰਦਾਸਪੁਰ ਕਲਾਨੌਰ ਰੋਡ ਤੇ ਸਥਿਤ ਜਿਹੜਾ ਹੈ ਸਥਿਤ ਨਬੀਪੁਰ ਦੀ ਖੈਰਾ ਕਲੋਨੀ ਦੇ ਲੋਕ ਜੇ ਇਕੱਠੇ ਹੋ ਕੇ ਉਹਨਾਂ ਨੇ ਨਜ਼ਦੀਕ ਬਣ ਰਹੇ ਕੂੜੇ ਦੇ ਡੰਪ ਦਾ ਭਾਰੀ ਵਿਰੋਧ ਵੀ ਕੀਤਾ ਹੈ। ਤੇ ਗੁਰਦਾਸਪੁਰ ਦੇ ਵਿੱਚ ਕੂੜੇ ਦੇ ਡੰਪ ਦਾ ਭਖ ਰਿਹਾ ਹੈ ਮਾਮਲਾ। ਕੂੜੇ ਦੇ ਡੰਪ ਨੂੰ ਲੈ ਕੇ ਬੇਹੱਦ ਲੋਕ ਪਰੇਸ਼ਾਨ ਨਜ਼ਰ ਆ ਰਹੇ ਨੇ।
ਸਾਡਾ ਮਸਲਾ ਜਿਹੜਾ ਇਹ ਹੈ ਕਿ ਜੋ ਇਸ ਜਗ੍ਹਾ ਤੇ ਕੂੜੇ ਦਾ ਡੈਂਪ ਜਿਹੜਾ ਇੱਕ ਲੱਗਣਾ ਹੈਗਾ ਸਾਡੀ ਕਲੋਨੀ ਦੇ ਨੇੜੇ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਸ ਪ੍ਰੋਡਕਟ ਦੇ ਨੇੜੇ ਪੰਜ ਕਲੋਨੀਆਂ ਤੇ ਤਿੰਨ ਚਾਰ ਜਿਹੜੇ ਪਿੰਡ ਲੱਗਦੇ ਨੇ, ਇਹ ਸਾਰੇ ਇਸ ਇਹ ਗੰਦਗੀ ਦੇ ਨਾਲ ਪ੍ਰਭਾਵਿਤ ਹੋਣੇ ਨੇ। ਮੈਂ ਸੁਣ ਰਿਹਾ ਸੀ ਵੀਡੀਓ, ਸਾਡੇ ਬਹੁਤ ਸਤਿਕਾਰਯੋਗ ਐਮਐਲਏ ਪਾੜਾ ਸਾਹਿਬ ਇਹ ਗੱਲ ਕਹਿ ਰਹੇ ਸੀ ਕਿ ਇਹ ਜਿਹੜਾ ਨਾਲੋਂ ਨਾਲ ਹੀ ਸਾਰਾ ਕੰਮ ਜਿਹੜਾ ਵਾ ਮਸ਼ੀਨਾਂ ਦੇ ਨਾਲ ਚੱਲਣਾ ਤੇ ਇੱਥੇ ਖਾਦ ਬਣਨੀ ਹੈ। ਮੈਂ ਪਾੜਾ ਸਾਹਿਬ ਜੀ ਤੁਹਾਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਜੇ ਇੰਨਾ ਹੀ ਵਧੀਆ ਇਹ ਪ੍ਰੋਡਕਟ ਤੇ ਇਹਨੂੰ ਆਪਣੇ ਖੇਤਾਂ ਵਿੱਚ ਲੈ ਜਾਓ, ਤੁਹਾਡੇ ਖਾਦ ਦੇ ਕੰਮ ਵੀ ਆਏਗਾ ਤੇ ਤੁਹਾਡੇ ਕੋਲੋਂ ਬਹੁਤ ਸਾਰੀ ਸੰਗਤ ਵੀ ਜਿਹੜੀ ਆਉਂਦੀ ਹੈ ਤੇ ਉਹ ਸੰਗਤ ਤੁਹਾਡੇ ਕੋਲੋਂ ਖਾਦ ਵੀ ਲੈ ਕੇ ਜਾਵੇਗੀ। ਸੋ ਮੈਂ ਤੁਹਾਨੂੰ ਇੱਕੋ ਬੇਨਤੀ ਕਰਨੀ ਚਾਹੁੰਦਾ, ਰਿਹਾਇਸ਼ੀ ਇਲਾਕਾ ਬਿਲਕੁਲ ਹਵਾ ਦੇ ਰਾਸਤੇ ਡੇਢ ਸੌ ਮੀਟਰ ਸਾਡਾ ਸਾਡੇ ਜਿਹੜੇ ਪਰਿਵਾਰ ਰਹਿੰਦੇ ਨੇ, ਘੱਟੋ ਘੱਟ ਇੱਕ ਲੀਡਰ ਹੋਣ ਦੇ ਨਾਤੇ ਤੁਹਾਨੂੰ ਇਹ ਚੀਜ਼ਾਂ ਜਿਹੜੀਆਂ ਚੈੱਕ ਬੈਕ ਕਰਨੀਆਂ ਚਾਹੀਦੀਆਂ ਸੀ, ਪਰ ਤੁਸੀਂ ਨਹੀਂ ਕੀਤੀਆਂ। ਇਹਦਾ ਵਿਰੋਧ ਲਾਗੇ ਲਾਗੇ ਪਿੰਡ ਦੇ ਜੀਣਵਾਲ ਬੱਬਰੀ ਤੇ ਨਾਲ ਨਬੀਪੁਰ ਦੇ ਲੋਕਾਂ ਨੇ ਵੀ ਕੱਲ ਬੜੀ ਭਾਰੀ ਤਾਦਾਦ ਦੇ ਵਿੱਚ ਇਸ ਗੱਲ ਦਾ ਵਿਰੋਧ ਜਤਾਇਆ ਤੇ ਤੁਹਾਨੂੰ ਵੀ ਇਸ ਗੱਲ ਦਾ ਸਮਝ ਹੁਣ ਆ ਜਾਣੀ ਚਾਹੀਦੀ ਹੈ। ਇਹ ਸਾਡਾ ਕੋਈ ਵੀ ਰਾਜਨੀਤਿਕ ਮਸਲਾ ਨਹੀਂ ਹੈ, ਸਾਨੂੰ ਕੋਈ ਰਾਜਨੀਤੀ ਦੇ ਨਾਲ ਪਾਰਟੀ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਜੇ ਸਾਡੇ ਘਰਾਂ ਦੇ ਲਾਗੇ ਇਹ ਜਿਹੜਾ ਵਾ ਡੈਂਪ ਬਣਦਾ ਵਾ ਜਾਂ ਪ੍ਰੋਜੈਕਟ ਆਉਂਦਾ ਤੇ ਅਸੀਂ ਭੁੱਖ ਹੜਤਾਲ ਤੇ ਵੀ ਬੈਠਾਂਗੇ ਤੇ ਅਸੀਂ ਮਾਨਯੋਗ ਹਾਈ ਕੋਰਟ ਦੇ ਵਿੱਚ ਵੀ ਜਾਵਾਂਗੇ ਤੇ ਇਹਦਾ ਇਸ ਗੱਲ ਦਾ ਸਟੇ ਵੀ ਲਾਂਗੇ ਔਰ ਇਹਨੂੰ ਪ੍ਰੋਪਰਲੀ ਪ੍ਰੋਪਰਲੀ ਇੱਥੇ ਜਿਹੜੀ ਆ ਕਾਰ।